Aam Aadmi party ਅੱਜ ਪੂਰੀ ਤਰ੍ਹਾਂ ਪੱਬਾਂ ਭਾਰ ਨਜ਼ਰ ਆਈ। ਇੱਕ ਪਾਸੇ ਸਾਬਕਾ ਅਕਾਲੀ ਮੰਤਰੀ bikram ਸਿੰਘ majithia ਦੀ ਜ਼ਮਾਨਤ ਦੀ ਅਰਜ਼ੀ ਰੱਦ ਹੋਣ ਨੂੰ ਉਹ ਆਪਣੀ ਜਿੱਤ ਦੱਸ ਰਹੀ ਹੈ, ਦੂਜੇ ਪਾਸੇ ਪੰਜਾਬ ਪੁਲਿਸ ਦੀ ਸਿਫਾਰਸ਼ ਉੱਤੇ ਇੰਟਰਪੋਲ ਨੇ canada ਰਹਿੰਦੇ ਸਤਪ੍ਰੀਤ ਸਿੰਘ ਉਰਫ ਸੱਤਾ ਖਿਲਾਫ ਬਲੂ ਕਾਰਨਰ ਨੋਟਿਸ ਜਾਰੀ ਕਰ ਦਿੱਤਾ ਹੈ। ਸਾਬਕਾ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਨੇ baltej pannu ਨਾਲ ਮਿਲ ਕੇ ਅੱਜ ਇਸ ਮੁੱਦੇ ਉੱਤੇ ਪ੍ਰੈਸ ਕਾਨਫਰੰਸ ਕੀਤੀ। ਇਸ ਮੌਕੇ baltej pannu ਭਾਵੇਂ ਇੱਕ ਸ਼ਬਦ ਨਹੀਂ ਬੋਲੇ, ਪਰ ਉਹਨਾਂ ਦਾ ਇਸ ਮਾਮਲੇ ਨਾਲ ਸਿੱਧਾ ਸਬੰਧ ਹੈ। ਇਹ ਕੀ ਸਬੰਧ ਹੈ, ਵੀਡੀਓ ਵਿੱਚ ਇਸ ਬਾਰੇ ਵੀ ਗੱਲ ਕਰਾਂਗੇ। ਪਰ nri ਮਾਮਲਿਆਂ ਦੇ ਸਾਬਕਾ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਇਹਨਾਂ ਦੋਹਾਂ ਮਾਮਲਿਆਂ ਨੂੰ ਆਪਸ ਵਿੱਚ ਜੋੜਿਆ। ਉਹਨਾਂ ਆਖਿਆ ਕਿ bikram majithia ਅਤੇ ਸਤਪ੍ਰੀਤ ਸੱਤਾ ਦੇ ਸਬੰਧ ਜੱਗ ਜ਼ਾਹਰ ਨੇ। ਨਾਲ ਹੀ ਉਹ ਕਹਿ ਰਹੇ ਨੇ ਕਿ ਪੰਜਾਬ ਅੰਦਰ ਨਸ਼ਾ ਅਕਾਲੀ ਸਰਕਾਰ ਸਮੇਂ ਹੀ ਵੱਧ ਵਿਕਿਆ। ਜੋਸ਼ ਵਿੱਚ ਆਏ ਕੁਲਦੀਪ ਸਿੰਘ ਧਾਲੀਵਾਲ ਨੇ ਸਿੱਧਾ ਇਹ bikram majithia ਵੱਲੋਂ ਵੇਚਣ ਦੇ ਦੋਸ਼ ਵੀ ਮੜ੍ਹ ਦਿੱਤੇ। ਪਹਿਲਾਂ ਗੱਲ ਕਰਦੇ ਹਾਂ ਕਿ ਸਤਪ੍ਰੀਤ ਸਿੰਘ ਥਿਆੜਾ ਉਰਫ ਸੱਤਾ ਕੌਣ ਹੈ, ਇਹ ਹੁਣ ਬਾਰਾਂ ਪੰਦਰਾਂ ਸਾਲਾਂ ਬਾਅਦ ਮੁੜ ਚਰਚਾ ਵਿੱਚ ਕਿਉਂ ਆਇਆ ਹੈ। ਸੱਤਾ ਥਿਆੜਾ ਸ਼ਹੀਦ ਭਗਤ ਸਿੰਘ ਨਗਰ ਜਾਣੀ ਨਵਾਂ ਸ਼ਹਿਰ ਜ਼ਿਲ੍ਹੇ ਦੇ ਬੰਗਾ ਨਾਲ ਸੰਬੰਧਿਤ ਹੈ ਅਤੇ ਕਈ ਸਾਲਾਂ ਤੋਂ canada ਵਿੱਚ ਰਹਿ ਰਿਹਾ ਹੈ। ਪੰਜਾਬ ਵਿੱਚ ਜਦੋਂ ਅਕਾਲੀ ਸਰਕਾਰ ਬਣੀ ਤਾਂ bikram ਸਿੰਘ majithia ਉਸ ਵਿੱਚ ਪਾਵਰਫੁਲ ਮੰਤਰੀ ਸਨ। ਉਸ ਸਮੇਂ ਇਹ ਸੱਤਾ, ਪਿੰਦੀ, ਬਿੱਟੂ ਔਲਖ, ਭੋਲਾ ਵਰਗੇ ਕਈ ਨਾਂ ਗੂੰਜੇ। ਇੱਕ ਸਮਾਂ ਅਜਿਹਾ ਵੀ ਆਇਆ ਕਿ ਸੱਤਾ ਸਣੇ ਕਈ ਨਾਂ ਅਖਬਾਰਾਂ ਦੀਆਂ ਸੁਰਖੀਆਂ ਬਣੇ। ਇਹਨਾਂ ਦਾ ਨਾਂ ਡਰੱਗ ਮਾਮਲੇ ਵਿੱਚ ਗੂੰਜਿਆ। ਉਦੋਂ ਇੰਡੀਆ ਦੇ ਨਾਲ ਹੀ ਵਿਦੇਸ਼ਾਂ ਵਿੱਚ, ਖਾਸ ਕਰ canada ਦੇ ਮੀਡੀਆ ਨੇ ਇਸ ਨੂੰ ਪ੍ਰਮੁੱਖਤਾ ਨਾਲ ਨਸ਼ਰ ਕੀਤਾ, ਕਿਉਂਕਿ ਉਸ ਸਮੇਂ baltej pannu ਬਤੌਰ ਪੱਤਰਕਾਰ canada ਵਿੱਚ ਸਰਗਰਮ ਸਨ। ਉਹ ਉੱਥੇ ਇੱਕ ਹਫ਼ਤਾਵਾਰੀ ਅਖਬਾਰ ਕੱਢਣ ਦੇ ਨਾਲ ਰੇਡੀਓ, ਟੀਵੀ ਉੱਤੇ ਵੀ ਕੰਮ ਕਰਦੇ ਸਨ। ਸੱਤਾ ਅਤੇ ਹੋਰਨਾਂ ਦੀਆਂ ਖਬਰਾਂ ਜਦੋਂ ਪ੍ਰਮੁੱਖਤਾ ਨਾਲ ਨਸ਼ਰ ਹੋਈਆਂ ਤਾਂ ਕਈ ਪੱਤਰਕਾਰਾਂ ਨੂੰ ਅਦਾਲਤੀ ਕੇਸ ਭੁਗਤਣ ਦੇ ਨੋਟਿਸ ਵੀ ਘੱਲੇ ਗਏ। ਬਹੁਤੇ ਅਖਬਾਰ ਅਤੇ ਪੱਤਰਕਾਰ ਮਾਫੀ ਮੰਗ ਗਏ, ਪਰ ਕੁਝ ਡਟੇ ਰਹੇ। ਉਸ ਮਗਰੋਂ baltej pannu ਨੂੰ ਕਈ ਮਾਮਲਿਆਂ ਵਿੱਚ ਫਸਾਉਣ ਦੀ ਕੋਸ਼ਿਸ਼ ਹੋਈ। ਉਹ ਜਦੋਂ canada ਛੱਡ ਕੇ ਪੰਜਾਬ ਆ ਗਏ ਅਤੇ ਪਟਿਆਲੇ ਰਹਿਣ ਲੱਗੇ ਤਾਂ ਵੀ ਉਹਨਾਂ ਉੱਤੇ ਕੁਝ ਦੋਸ਼ ਲੱਗੇ ਅਤੇ ਪਰਚਾ ਵੀ ਦਰਜ ਹੋਇਆ, ਪਰ baltej pannu ਲਗਾਤਾਰ ਨਸ਼ਿਆਂ ਨੂੰ ਮੁੱਦਾ ਬਣਾ ਕੇ ਸਰਗਰਮ ਰਹੇ। ਇਸ ਮੁੱਦੇ ਉੱਤੇ ਅੱਜ ਆਮ ਆਦਮੀ ਪਾਰਟੀ ਦੀ ਆਹ ਕੁਲਦੀਪ ਸਿੰਘ ਧਾਲੀਵਾਲ ਦੀ ਪ੍ਰੈਸ ਕਾਨਫਰੰਸ ਵਿੱਚ baltej pannu ਦਾ ਨਾਲ ਬੈਠਣਾ ਕਾਫੀ ਕੁਝ ਬਿਆਨ ਕਰਦਾ ਹੈ। ਉਹ ਬਿਨਾਂ ਬੋਲੇ ਹੀ ਬਹੁਤ ਕੁਝ ਬੋਲ ਗਏ। ਕੁਲਦੀਪ ਸਿੰਘ ਧਾਲੀਵਾਲ ਨੇ ਆਖਿਆ ਕਿ ਜਲਦ ਹੀ ਸੱਤਾ ਦੀ canada ਤੋਂ ਹਵਾਲਗੀ ਹੋਏਗੀ ਅਤੇ ਜਦੋਂ ਸੱਤੇ ਨੂੰ ਇੱਥੇ ਲਿਆਂਦਾ ਗਿਆ ਤਾਂ ਵੱਡਾ ਸਿਆਸੀ ਭੂਚਾਲ ਆਏਗਾ। ਉਹਨਾਂ ਸਤਪ੍ਰੀਤ ਸੱਤਾ ਦੇ ਲਿਆਂਦੇ ਜਾਣ ਮਗਰੋਂ ਕਈ ਸਿਆਸਤਦਾਨਾਂ ਨਾਲ ਸੰਬੰਧਾਂ ਦਾ ਵੀ ਖੁਲਾਸਾ ਹੋਣ ਦਾ ਦਾਅਵਾ ਕੀਤਾ, ਪਰ ਸਵਾਲ ਇਹ ਹੈ ਕਿ ਸੱਤਾ ਦੀ ਹਵਾਲਗੀ ਸੰਭਵ ਕਿਵੇਂ ਹੋਏਗੀ? ਇਸ ਬਾਰੇ ਉਹ ਕੁਝ ਨਹੀਂ ਬੋਲੇ ਜਾਂ ਕਹਿ ਲਓ ਕਿ ਗੱਲ ਗੋਲ ਕਰ ਗਏ। ਇਹ ਹਵਾਲਗੀ ਅਸੰਭਵ ਤਾਂ ਨਹੀਂ, ਪਰ ਇਸ ਨੂੰ ਸੰਭਵ ਬਣਾਉਣਾ ਇੰਨਾ ਆਸਾਨ ਵੀ ਨਹੀਂ ਹੋਏਗਾ। ਸੱਤਾ ਬਾਰੇ ਅੱਜ ਅਖਬਾਰਾਂ ਵਿੱਚ ਨਸ਼ਰ ਹੋਈਆਂ ਖਬਰਾਂ ਵਿੱਚ ਪੰਜਾਬ ਪੁਲਿਸ ਦੇ ਬੁਲਾਰੇ ਦੇ ਹਵਾਲੇ ਨਾਲ ਆਖਿਆ ਗਿਆ ਕਿ ਸਤਪ੍ਰੀਤ ਸੱਤਾ ਦੋ ਹਜ਼ਾਰ ਇੱਕੀ ਵਿੱਚ bikram majithia ਵਿਰੁੱਧ ਦਰਜ ਐਨਡੀਪੀਐਸ ਐਕਟ ਵਿੱਚ ਕੇਸ ਵਿੱਚ ਸਹਿ ਮੁਲਜ਼ਮ ਵਜੋਂ ਨਾਮਜ਼ਦ ਕੀਤੇ ਗਏ ਸਨ। kuldeep dhaliwal bikram majithia ਦੀ ਸਿਰਫ ਜ਼ਮਾਨਤ ਰੱਦ ਹੋਣ ਉੱਤੇ ਹੀ ਆਪਣੀ ਪਾਰਟੀ ਅਤੇ ਸਰਕਾਰ ਦੀ ਪਿੱਠ ਥਾਪੜੀ ਜਾ ਰਹੇ ਨੇ। ਉਹ ਕਹਿ ਰਹੇ ਨੇ ਕਿ ਭਗਵੰਤ ਮਾਨ ਸਰਕਾਰ ਵੱਲੋਂ ਕੀਤੀ ਗਈ bikram majithia ਦੀ ਗ੍ਰਿਫਤਾਰੀ ਨੂੰ ਲੈ ਕੇ ਮਾਨਯੋਗ ਅਦਾਲਤ ਨੇ ਵੀ ਮੋਹਰ ਲਾਈ ਹੈ। ਉਹ ਇੱਥੇ ਹੀ ਨਹੀਂ ਰੁਕੇ, ਸਗੋਂ ਅੱਗੇ ਕਹਿੰਦੇ ਨੇ ਕਿ ਕੋਰਟ ਨੇ ਸਰਕਾਰ ਦੀ ਕਾਰਵਾਈ ਨੂੰ ਬਿਲਕੁਲ ਜਾਇਜ਼ ਠਹਿਰਾਇਆ ਹੈ। ਉਹ ਕਹਿੰਦੇ ਨੇ ਕਿ majithia ਦੇ ਸਾਥੀ ਰਹੇ ਸਤਪ੍ਰੀਤ ਸੱਤੇ ਦੀ ਗ੍ਰਿਫਤਾਰੀ ਨੂੰ ਲੈ ਕੇ ਵੀ ਸਰਕਾਰ ਨੇ ਇੰਟਰਪੋਲ ਵੱਲੋਂ ਨੋਟਿਸ ਜਾਰੀ ਕਰਵਾਇਆ ਹੈ। ਬਹੁਤ ਜਲਦ ਨਸ਼ੇ ਦੇ ਮਾਮਲੇ ਵਿੱਚ ਉਹ ਹੋਰ ਖੁਲਾਸੇ ਹੋਣ ਦਾ ਦਾਅਵਾ ਕਰਦੇ ਨੇ।
ਸਭ ਤੋਂ ਵੱਡੀ news ਅੱਜ ਜਿਹੜੀ news ਆਈ ਕਿ ਜਿਹੜਾ ਸੱਤਾ ਤੇ ਪਿੰਦੀ majithia ਦੇ ਸਾਥੀ ਸੀਗੇ, ਤੁਸੀਂ ਬਹੁਤ ਸਾਰੀਆਂ ਫੋਟੋਆਂ ਦੇਖੀਆਂ, ਤਸਵੀਰਾਂ majithia ਸਾਹਿਬ ਦੇ ਨਾਲ ਦੇਖੀਆਂ, ਉਹਨਾਂ ਦੇ ਘਰ ਦੇ ਵਿੱਚ ਦੇਖੀਆਂ। ਔਰ ਇਹ ਵੀ ਇੱਕ ਗੱਲ ਨਾਲ ਹੋਰ ਹੈ ਕਿ majithia ਦੇ ਜਿਹੜੇ ਇੱਥੇ ਸਾਥੀ ਸੀਗੇ, ਬਿੱਟੂ ਔਲਖ ਹੋਣੀਂ ਔਰ ਬੋਨੀ ਹੋਣੀਂ, ਦੂਜੇ ਜਿਹੜੇ ਸਾਥੀ ਸੀਗੇ, ਉਹਨਾਂ ਨੇ ਬੜੇ ਸਪਸ਼ਟ ਪਹਿਲਾਂ ਹੀ ਦੋਸ਼ ਲਾਏ ਸੀਗੇ ਕਿ ਸੱਤਾ ਹੀ ਜਿਹੜਾ ਉਹ ਇਹਦੇ ਨਾਲ ਮੁੱਖ ਕੰਮ ਜਿਹੜਾ ਕਰਦਾ ਸੀ, ਔਰ ਸੱਤੇ ਤੋਂ ਬਿਨਾਂ ਉਸ ਸਮੇਂ majithia ਇੰਨਾ ਵੀ ਹਿਲਦਾ ਨਹੀਂ ਸੀਗਾ। ਸੋ ਉਹ ਵੀ ਜਿਹੜਾ ਇੰਟਰਪੋਲ ਨੇ ਜਿਹੜੇ ਉਹਦੇ ਬਲੂ ਕਾਰਨਰ ਜਿਹੜੇ ਵਾਰੰਟ ਹੈ ਉਹ ਜਾਰੀ ਕੀਤੇ ਆ, ਉਹ ਮਤਲਬ ਇੱਕ ਬਹੁਤ ਵੱਡੀ ਘਟਨਾ ਜਿਹੜੀ ਹੋਈ ਹੈ। ਔਰ ਮੈਂ ਸਮਝਦਾ ਕਿ ਸਾਡੀ ਸਰਕਾਰ ਨੇ ਇੰਡੀਆ ਗਵਰਨਮੈਂਟ ਦੇ ਰਾਹੀਂ, ਇੰਡੀਆ ਗਵਰਨਮੈਂਟ ਨੇ ਇੰਟਰਪੋਲ ਦੇ ਰਾਹੀਂ ਜਿਹੜੇ ਇਹ ਜਿਹੜੇ ਇਹ ਵਾਰੰਟ ਜਿਹੜੇ ਆ ਉਹਦੇ ਸੱਤੇ ਦੇ ਜਾਰੀ ਕਰਾਏ ਆ। ਔਰ ਸਾਡੇ canada ਦੇ ਨਾਲ ਅੱਛੇ ਸਬੰਧ ਹੈ, ਹਵਾਲਗੀ ਸਿੱਧੀ ਜਿਹੜੀ ਹੈ ਉਹ ਸਾਡੀ ਉਹਨਾਂ ਦੇ ਨਾਲ ਵਧੀਆ। ਔਰ ਜਲਦੀ ਅਸੀਂ ਕੇਂਦਰ ਸਰਕਾਰ ਨੂੰ ਕਹਿ ਕੇ ਜਿਹੜਾ ਸੱਤੇ ਦੀ ਹਵਾਲਗੀ ਜਿਹੜੀ ਆ ਉਹ canada ਤੋਂ ਕਰਾਵਾਂਗੇ। ਔਰ ਇਹ ਵੀ ਗੱਲ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਜਿਹੜਾ ਜਿਹੜਾ ਸੱਤਾ ਹੈ ਜਦੋਂ ਵਾਪਸ ਆਊਗਾ ਤੇ ਮੇਰਾ ਖਿਆਲ ਹੈ ਇੱਕ ਵਾਰ ਪੰਜਾਬ ਦੀ ਜਿਹੜੀ ਸਿਆਸਤ ਹੈ ਇਹਦੇ ਵਿੱਚ ਬਹੁਤ ਵੱਡਾ ਭੁਚਾਲ ਆਊਗਾ, ਬਹੁਤ ਵੱਡਾ ਬੰਬ ਚੱਲੂਗਾ, ਕਿਉਂਕਿ ਉਹਦੇ ਆਉਣ ਤੋਂ ਬਾਅਦ ਫਿਰ ਤੁਹਾਨੂੰ ਪਤਾ ਲੱਗੂਗਾ ਕਿ ਕਿੱਥੇ ਕਿੱਥੇ ਲਿੰਕ ਸੀਗੇ, ਕਿਹੜੇ ਕਿਹੜੇ ਲੋਕ ਜਿਹੜੇ ਸੀਗੇ, ਕਿਹੜੇ ਕਿਹੜੇ ਸਿਆਸਤਦਾਨ ਸੀਗੇ ਜਿਹੜੇ ਨਸ਼ਿਆਂ ਦੇ ਵਿੱਚ ਇਨਵੋਲਵ ਸੀਗੇ। ਇੱਕ ਵੱਡਾ ਉਸ ਤੋਂ ਬਾਅਦ ਸਿਆਸੀ ਤੂਫਾਨ ਜਿਹੜਾ ਆਊਗਾ। ਔਰ ਮੈਨੂੰ ਆਸ ਹੈ ਕਿ ਜਲਦੀ ਭਾਰਤ ਸਰਕਾਰ ਜਿਹੜੀ ਆ ਸੱਤੇ ਦੀ ਹਵਾਲਗੀ ਜਿਹੜੀ ਆ ਉਹ ਕਰਵਾਊਗੀ ਔਰ ਉਹਨੂੰ ਪੰਜਾਬ ਲੈ ਕੇ ਆਵਾਂਗੇ। ਔਰ ਇਹ ਜਿਹੜਾ ਜਦੋਂ ਸਾਡੇ ਮਾਨਯੋਗ ਮੁੱਖ ਮੰਤਰੀ ਕਹਿੰਦੇ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਜਦੋਂ ਕਹਿੰਦੇ ਆ ਕਿ ਅਜੇ ਬਹੁਤ ਵੱਡੀਆਂ ਵੱਡੀਆਂ ਮੱਛੀਆਂ ਜਿਹੜੀਆਂ ਬਾਕੀ ਨੇ, ਵੱਡੀਆਂ ਵੱਡੀਆਂ ਮੱਛੀਆਂ ਅਜੇ ਫੜਨੀਆਂ ਜਿਨ੍ਹਾਂ ਨੇ ਕੰਮ ਕੀਤਾ, ਇਹ ਸਮਝ ਲਓ ਕਿ ਇਹ ਉਸੇ ਪਾਸੇ ਵੱਲ ਨੂੰ ਇੱਕ ਜਿਹੜਾ ਇਹ ਤਸਵੀਰ ਤੁਹਾਨੂੰ ਨਜ਼ਰ ਆਊਗੀ ਕਿ ਕਿੱਧਰ ਨੂੰ ਹੁਣ ਜਦੋਂ ਜਾਂਚ ਕੀਤੀ ਹੈ ਇਮਾਨਦਾਰੀ ਦੇ ਨਾਲ, ਜਦੋਂ ਸਰਕਾਰ ਨੇ ਹਰ ਪੱਖ ਤੇ ਜਾਂਚ ਕੀਤੀ ਹੈ, ਤਾਂ ਹੁਣ ਸਹਿਜੇ ਸਹਿਜੇ ਮਤਲਬ ਕਾਮਯਾਬੀ ਜਿਹੜੀ ਹੈ ਆਪਾਂ ਨੂੰ ਮਿਲਣ ਲੱਗੀ ਹੈ। ਔਰ ਜਦੋਂ ਸੱਤੇ ਹੋਣੀਂ ਆ ਗਏ ਔਰ ਪੰਜਾਬ ਦੀ ਸਿਆਸਤ ਦੇ ਰੰਗ ਬਦਲ ਜਾਣਗੇ, ਤੁਸੀਂ ਦੇਖਿਓ ਕੀ ਬਣਦਾ, ਕਿਉਂਕਿ ਬਹੁਤ ਵੱਡਾ ਪਤਾ ਉਹਦੇ ਨਾਲ ਦੇ ਕਹਿ ਚੁੱਕੇ ਆ ਕਿ ਛੇ ਹਜ਼ਾਰ ਕਰੋੜ ਦਾ ਉਸ ਸਮੇਂ ਧੰਦਾ ਹੋਇਆ। ਜਦੋਂ ਵਿਜੀਲੈਂਸ ਨੇ ਫੜਿਆ ਉਦੋਂ ਵੀ ਉਹਨਾਂ ਨੇ ਪੰਜ ਸੌ ਚਾਲੀ ਕਰੋੜ ਦਾ ਕੁਝ ਕਿਹਾ ਕਿ ਇਹ ਇੰਨਾ ਵੱਡਾ ਜਿਹੜਾ ਇਹ ਇੱਕ ਧੰਦਾ ਸੀਗਾ, ਜਿਹੜਾ ਨੈਟਵਰਕ ਸੀਗਾ, ਜਿਹੜਾ ਬਹੁਤ ਲੰਬਾ ਚੌੜਾ ਸੀਗਾ। ਸੋ ਮੈਂ ਸਮਝਦਾ ਕਿ ਸਾਡੀ ਸਰਕਾਰ ਨੇ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਜਾਰੀ ਕੀਤਾ ਸੀਗਾ, ਸ਼ੁਰੂ ਕੀਤਾ ਸੀਗਾ, ਉਹਨੂੰ ਬੂਰ ਪੈਣਾ ਜਿਹੜਾ ਸ਼ੁਰੂ ਹੋ ਗਿਆ। ਕੱਲ੍ਹ ਤੇ ਅੱਜ ਜੋ ਕੁਝ ਹੋਇਆ ਇਹ ਸਾਡੀ ਇੱਕ ਵੱਡੀ ਕਾਮਯਾਬੀ ਹੈ, ਸਾਡੀ ਸਰਕਾਰ ਦੀ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੀ ਇੱਕ ਕਾਮਯਾਬੀ ਹੈ ਕਿ ਅਸੀਂ ਸਹਿਜੇ ਸਹਿਜੇ ਉਸ ਪਾਸੇ ਵੱਲ ਨੂੰ ਵਧ ਰਹੇ ਜਿੱਥੋਂ ਇਹ ਨਸ਼ੇ ਦੇ ਬੜੇ ਬੜੇ ਵੱਡੇ ਸਮਗਲਰ ਜਿਹੜੇ ਆ ਉਹਨਾਂ ਦੇ ਗਲਾਂ ਨੂੰ ਜਿਹੜਾ ਹੱਥ ਜਿਹੜਾ ਅਸੀਂ ਪਾ ਰਹੇ ਹਾਂ। ਔਰ ਜਦੋਂ ਇਹ ਪੂਰਾ ਪੈ ਗਿਆ ਤੇ ਪੰਜਾਬ ਦੇ ਵਿੱਚੋਂ ਪੰਜਾਬ ਜਿਹੜਾ ਨਸ਼ਾ ਮੁਕਤ ਹੋ ਜਾਊਗਾ। bikram majithia ਦੀ ਜਿਹੜੀ ਜ਼ਮਾਨਤ ਰੱਦ ਹੋਈ ਹੈ, ਆਪਾਂ ਪਿਛਲੇ ਮਹੀਨੇ ਡੇਢ ਮਹੀਨੇ ਤੋਂ ਜਦੋਂ ਤੋਂ ਉਹਦੀ ਗ੍ਰਿਫਤਾਰੀ ਹੋਈ ਹੈ, ਆਪਾਂ akali dal ਸਮੇਤ ਕਈ ਕਾਂਗਰਸੀਆਂ ਦਾ ਬਿਆਨ ਵੀ ਆਏ, ਹੋਰ ਕਈ ਲੋਕਾਂ ਦੇ ਬਿਆਨ ਆਏ ਕਿ ਉਹਦੇ ਨਾਲ ਧੱਕੇਸ਼ਾਹੀ ਹੋ ਰਹੀ ਹੈ। ਅਸੀਂ ਤਾਂ ਪਹਿਲੇ ਦਿਨ ਤੋਂ ਕਹਿ ਰਹੇ ਹਾਂ ਕਿ ਕੋਈ ਧੱਕੇਸ਼ਾਹੀ ਨਹੀਂ ਹੋ ਰਹੀ। ਸਰਕਾਰ ਨੇ ਪ੍ਰੂਫਾਂ ਦੇ ਸਹਿਤ, ਪੂਰੇ ਪ੍ਰੂਫਾਂ ਦੇ ਨਾਲ ਜਿਹੜਾ bikram majithia ਨੂੰ ਗ੍ਰਿਫਤਾਰ ਕੀਤਾ ਸੀਗਾ, ਉਹ ਚੀਜ਼ ਜਿਹੜੀ ਹੈ ਕੱਲ੍ਹ ਕੋਰਟ ਦੇ ਵਿੱਚ ਸਾਬਤ ਹੋਈ ਕਿ ਸਾਡਾ ਕੇਸ ਜਿਹੜਾ ਉਹ ਬਹੁਤ ਹੀ ਮਜ਼ਬੂਤ ਹੈ। ਔਰ ਜੋ ਮਾਨ ਸਾਹਿਬ ਦੀ ਸਰਕਾਰ ਤੇ ਸਾਡੀ ਸਰਕਾਰ ਤੇ ਝੂਠੇ ਦੋਸ਼ ਜਿਹੜੇ ਅਕਾਲੀਆਂ ਨੇ, ਦੂਸਰੇ ਲੋਕਾਂ ਨੇ, ਪਾਰਟੀ ਕਾਂਗਰਸ ਪਾਰਟੀ ਦੇ ਲੀਡਰਾਂ ਨੇ, ਪ੍ਰਤਾਪ ਬਾਜਵੇ ਹੋਣਾਂ ਨੇ ਜਿਹੜੇ ਦੋਸ਼ ਲਾਏ ਸੀਗੇ, ਉਹ ਕੋਰਟ ਦੇ ਫੈਸਲਾ ਆਉਣ ਤੋਂ ਬਾਅਦ ਇਹਨਾਂ ਸਭ ਬੰਦਿਆਂ ਨੂੰ ਆਪਣੇ ਮੂੰਹ ਦੀ ਖਾਣੀ ਪਈ। ਜਿਹੜਾ ਝੂਠ ਕੂੜ ਪ੍ਰਚਾਰ ਕਰ ਰਹੇ ਸੀਗੇ ਉਹਦਾ ਅੰਤ ਹੋ ਗਿਆ ਕਿ ਸਾਡੇ ਕੋਲ ਬਹੁਤ ਬਹੁਤ ਹੀ ਤਕੜੇ ਪ੍ਰੂਫ ਨੇ, ਸਬੂਤ ਨੇ, ਜਿਨ੍ਹਾਂ ਦੇ ਸਬੂਤਾਂ ਦੇ ਆਧਾਰ ਦੇ ਉੱਤੇ majithia ਦੀ ਗ੍ਰਿਫਤਾਰੀ ਜਿਹੜੀ ਕੀਤੀ ਗਈ ਸੀਗੀ। ਇੱਕ ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਅਕਾਲੀਆਂ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਸੱਤ ਤੋਂ ਸਤਾਰਾਂ ਤੱਕ ਜਦੋਂ ਉਹਨਾਂ ਦਾ ਰਾਜ ਸੀਗਾ, ਉਸ ਰਾਜ ਦੇ ਵਿੱਚ ਜਿਹੜੀ ਜਿਹੜਾ ਨਸ਼ੇ ਦਾ ਧੰਦਾ ਹੋਇਆ, ਉਸ ਰਾਜ ਦੇ ਵਿੱਚ ਜਿਹੜਾ ਛੇਵਾਂ ਦਰਿਆ ਨਸ਼ਿਆਂ ਦਾ ਵਗਿਆ, ਉਸੇ ਰਾਜ ਦੇ ਵਿੱਚ ਲੋਕਾਂ ਨੇ ਕਿਹਾ ਪਹਿਲਾਂ ਕਿ ਪੰਜ ਦਰਿਆ ਸੀਗੇ ਤੇ ਹੁਣ ਛੇਵਾਂ ਦਰਿਆ ਸ਼ੁਰੂ ਹੋ ਗਿਆ। ਔਰ ਸਾਰੀ ਦੁਨੀਆ ਨੇ, ਸਾਰੀ ਦੁਨੀਆ ਦੇ ਸਿੱਖਾਂ ਨੇ, ਪੰਜਾਬੀਆਂ ਨੇ ਇਹ ਸਭ ਕੁਝ ਦੇਖਿਆ ਤੇ ਸੁਣਿਆ, ਪਰ akali dal ਇਹ ਗੱਲ ਨਾ ਉਦੋਂ ਹੀ ਮੰਨਦਾ ਸੀ, ਨਾ ਅੱਜ ਹੀ ਮੰਨਦਾ। ਅੱਜ ਵੀ ਉਹ ਕਹਿੰਦੇ ਜੀ ਝੂਠੇ ਦੋਸ਼ ਹੈ ਜੀ, ਝੂਠੇ ਦੋਸ਼ ਹੈ ਜੀ। ਹੁਣ ਉਹਨਾਂ ਨੂੰ ਕੱਲ ਤੋਂ ਕੱਲ ਜਿਹੜਾ ਮਾਨਯੋਗ ਸਾਡੇ ਜੱਜ ਸਾਹਿਬ ਨੇ ਫੈਸਲਾ ਦਿੱਤਾ, ਉਹਦੇ ਤੋਂ ਬਾਅਦ ਹੁਣ ਉਹਨਾਂ ਨੂੰ ਮੇਰਾ ਖਿਆਲ ਹੈ ਕਿ ਆਪਣਾ ਜਿਹੜਾ ਜਿਹੜਾ ਸਰਕਾਰ ਦੇ ਖਿਲਾਫ ਦੋਸ਼ ਲਾਉਂਦੇ, ਹੁਣ ਉਹਨਾਂ ਨੂੰ ਬੰਦ ਕਰਨੇ ਪੈਣਗੇ। ਔਰ ਇਹ ਸਾਬਤ ਹੋ ਗਿਆ ਕਿ ਨਸ਼ੇ ਦਾ ਸਭ ਤੋਂ ਵੱਡਾ ਵਪਾਰ ਜਿਹੜਾ ਉਦੋਂ ਹੀ ਹੋਇਆ ਜਦੋਂ akali dal ਦਾ ਰਾਜ ਸੀਗਾ। ਇੱਕ ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿ akali dal ਦੇ ਰਾਜ ਦੇ ਵਿੱਚ ਹੀ ਮਜੀਠੀਏ ਹੋਣਾਂ ਨੇ ਇਹ ਸਾਰਾ ਧੰਦਾ ਕੀਤਾ।
ਸੱਤਾਧਾਰੀ ਧਿਰ ਦੇ ਸਾਬਕਾ ਮੰਤਰੀ ਨੇ ਆਪਣੀ ਹੀ ਪਾਰਟੀ ਦੇ ਪੰਜਾਬ ਮਾਮਲਿਆਂ ਦੇ ਇੰਚਾਰਜ ਮਨੀਸ਼ ਸਿਸੋਦੀਆ ਦੇ ਸਾਮ ਦਾਮ ਦੰਡ ਭੇਦ ਲੜਾਈ ਝਗੜੇ ਵਾਲੇ ਬਿਆਨ ਬਾਰੇ ਕੁਝ ਨਹੀਂ ਆਖਿਆ। ਹਾਲੇ ਤੱਕ aam aadmi party ਵੱਲੋਂ ਸਿਰਫ ਸੂਬਾ ਪ੍ਰਧਾਨ ਅਮਨ ਅਰੋੜਾ ਹੀ ਇਸ ਮੁੱਦੇ ਉੱਤੇ ਬੋਲੇ ਨੇ, ਉਹ ਵੀ ਜਦੋਂ ਪੱਤਰਕਾਰਾਂ ਨੇ ਉਹਨਾਂ ਨੂੰ ਘੇਰ ਲਿਆ ਤਾਂ ਉਹ ਸਿਰਫ ਇੰਨਾ ਹੀ ਕਹਿ ਸਕੇ ਕਿ ਇਹ ਮਨੀਸ਼ ਸਿਸੋਦੀਆ ਦਾ ਨਿੱਜੀ ਬਿਆਨ ਹੈ। ਇਸੇ ਤਰ੍ਹਾਂ ਆਮ ਆਦਮੀ ਪਾਰਟੀ ਦੀ ਮਹਿਲਾ ਵਿੰਗ ਦੀ ਸੂਬਾ ਪ੍ਰਧਾਨ ਅਤੇ ਮੋਗਾ ਤੋਂ ਐਮਐਲਏ ਅਮਨਦੀਪ ਕੌਰ ਅਰੋੜਾ ਨੇ ਸਿਸੋਦੀਆ ਦੇ ਹੱਕ ਵਿੱਚ ਇੱਕ ਛੋਟੀ ਜਿਹੀ ਵੀਡੀਓ ਤਾਂ ਪਾਈ, ਪਰ ਨਾਲ ਹੀ ਡਿਲੀਟ ਵੀ ਕਰ ਦਿੱਤੀ ਸੀ। ਭਾਵੇਂ ਕੁਲਦੀਪ ਸਿੰਘ ਧਾਲੀਵਾਲ ਅਤੇ baltej pannu ਮਨੀਸ਼ ਸਿਸੋਦੀਆ ਦੇ ਇਸ ਮਾਮਲੇ ਵਿੱਚ ਚੁੱਪ ਰਹੇ, ਪਰ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ ਮਨੋਰੰਜਨ ਕਾਲੀਆ ਨੇ ਇਸ ਨੂੰ ਲੈ ਕੇ ਕੁਝ ਸਵਾਲ ਚੁੱਕੇ ਨੇ।
ਸ਼੍ਰੀ ਮਨੀਸ਼ ਸਿਸੋਦੀਆ, ਪੂਰਵ ਉਪ ਮੁੱਖ ਮੰਤਰੀ delhi ਔਰ ਇੰਚਾਰਜ ਪੰਜਾਬ ਅਫੇਅਰਸ aam aadmi party ਨੇ ਜਿਹੜਾ ਪਿਛਲੇ ਦਿਨਾਂ 'ਚ ਬਿਆਨ ਦਿੱਤਾ ਹੈ, ਉਹ ਇੱਕ ਭੜਕਾਊ ਬਿਆਨ ਔਰ ਅੱਗ ਲਾਉਣ ਵਾਲਾ ਬਿਆਨ ਹੈਗਾ ਪੰਜਾਬ ਦੇ ਵਿੱਚ। ਉਹਨਾਂ ਨੇ ਗੱਲ ਕਹੀ ਕਿ ਦੋ ਹਜ਼ਾਰ ਸਤਾਈ ਦੇ ਚੁਣਾਵ aam aadmi party ਸਾਮ ਦਾਮ ਦੰਡ ਭੇਦ ਦੇ ਨਾਲ ਅਤੇ ਲੜਾਈ ਝਗੜਾ ਕਰਕੇ ਵੀ ਅਸੀਂ ਦੋ ਹਜ਼ਾਰ ਸਤਾਈ ਜਿੱਤਾਂਗੇ। ਇਹ ਦਰਸਾਉਂਦਾ ਹੈ ਉਸ ਮਾਨਸਿਕਤਾ ਨੂੰ ਕਿ ਵੀ ਅਸੀਂ delhi ਹਾਰ ਗਏ ਹਾਂ ਔਰ ਪਹਿਲਾ ਦਾਅ ਜਿਹੜਾ ਇੱਕ ਜੁਆਰੀ ਹਾਰ ਗਿਆ ਤੇ ਦੂਜਾ ਜਿਹੜਾ ਹਾਰਿਆ ਹੋਇਆ ਪਤਾ ਉਹਨੂੰ ਕਿ ਹਾਰ ਜਾਣਾ ਅਗਲਾ ਦਾਅ ਵੀ, ਤਾਂ ਉਹ ਜਿੱਤਣਾ ਚਾਹੁੰਦਾ ਹਰ ਇੱਕ ਤਰ੍ਹਾਂ ਰੋਡ ਪਿੱਟ ਕੇ। ਤੇ ਇਸ ਲਈ ਉਹਨਾਂ ਨੇ ਇਹ ਕਿਹਾ ਕਿ ਪੰਜਾਬ ਦਾ ਜਿਹੜਾ ਚੁਣਾਵ ਹੈਗਾ ਉਹ ਅਸੀਂ ਸਤਾਈ ਦਾ ਹਰ ਹਾਲਤ ਜਿੱਤਣਾ ਹੈ। ਔਰ ਇਹ ਜਿਹੜੀ aam aadmi party ਹੈ, ਉਹੀ ਪਾਰਟੀ ਹੈ ਜਿਹੜੀ ਅੰਨਾ ਹਜ਼ਾਰੇ ਅੰਦੋਲਨ ਚੋਂ ਨਿਖਰ ਕੇ ਆਈ ਸੀਗੀ ਤੇ ਅੱਜ ਅਸਲੀ ਮਾਨਸਿਕਤਾ ਜਿਹੜੀ ਹੈਗੀ ਹੈ ਮਨੀਸ਼ ਸਿਸੋਦੀਆ ਤੋਂ ਬਾਹਰ ਆ ਗਈ ਹੈ ਕਿ ਇਹਨਾਂ ਲਈ ਸੱਤਾ ਪਾਣਾ ਹੀ ਸਭ ਕੁਝ ਹੈਗਾ, ਹੋਰ ਕੁਝ ਵੀ ਨਹੀਂ ਹੈ, ਨਾ ਕਿ ਭਲਾਈ ਕਰਨਾ ਪ੍ਰਦੇਸ਼ ਦੀ ਹੈਗਾ। ਫਿਰ ਇਹ ਹੈਗਾ ਕਿ ਵੀ ਇਹ ਜਿਹੜਾ ਬਿਆਨ ਦਿੱਤਾ ਹੈਗਾ, ਇਹਦੇ 'ਚ ਮਤਲਬ ਇਹ ਹੈਗਾ ਕਿ ਤੁਸੀਂ ਲੜਾਈ ਝਗੜਾ ਕਰਕੇ ਕੀ ਚਾਹੁੰਦੇ ਹੋ ਕਿ ਵੀ ਅਸੀਂ ਅੱਗ ਲਗਾਉਣੀ ਚਾਹੁੰਦੇ ਇਸ ਇਸ ਪੰਜਾਬ ਦੇ ਵਿੱਚ।
ਤੋ ਇਹ ਪੰਜਾਬ ਜਿਹੜਾ ਹੈਗਾ, ਪੰਜਾਬੀ ਇਸ ਗੱਲ ਨੂੰ ਸਰਾਸਰ ਨਕਾਰਦੇ ਆ ਔਰ ਪੰਜਾਬ ਦਾ ਜਿਹੜਾ ਆਪਸੀ ਭਾਈਚਾਰਾ ਹੈਗਾ, ਜਿਹੜੀ ਮਹਿੰਗੀ ਖਰੀਦੀ ਹੋਈ ਸ਼ਾਂਤੀ ਹੈਗੀ ਹੈ, ਕਿਸੇ ਵੀ ਸੂਰਤ ਦੇ ਵਿੱਚ ਭੰਗ ਨਹੀਂ ਹੋਣ ਦਿੱਤੀ ਜਾਊਗੀ। ਔਰ ਜਿਹੜਾ ਹੈਗਾ, ਮੈਂ ਤਾਂ ਕਹਾਂਗਾ ਕਿ ਵੀ aam aadmi party ਦੇ ਸੁਪਰੀਮੋ ਨੂੰ ਕਿ ਭਾਈ ਸਾਹਿਬ, ਤੁਸੀਂ ਪੰਜਾਬ ਦਾ ਖਹਿੜਾ ਛੱਡੋ, ਤੁਸੀਂ ਸਾਰੇ ਜਾ ਕੇ delhi ਜਾਓ, ਜਿੱਥੋਂ ਤੁਸੀਂ ਨਕਾਰੇ ਹੋਏ, ਇੱਥੇ ਨਾ ਆਓ। ਔਰ ਇਸ ਗੱਲ ਦਾ ਕਿ ਵੀ ਜਿਸ ਢੰਗ ਨਾਲ ਉਹਨਾਂ ਨੇ ਬਿਆਨ ਦਿੱਤਾ, ਅੱਜ ਜਿਹੜੀ ਮਾਨਸਿਕਤਾ ਹੈਗੀ aam aadmi party ਦੀ, ਉਹ ਅੱਜ ਬਾਹਰ ਆ ਗਈ ਹੈ ਕਿ ਕਿਹਨਾਂ ਮਾਨਸਿਕਤਾ ਦੇ ਨਾਲ ਇਹ ਪਾਰਟੀ ਵਿਦਆਊਟ ਆਈਡੀਓਲੋਜੀ ਹੈ ਔਰ ਇਹਨਾਂ ਲਈ ਸਿਰਫ ਸੱਤਾ ਪ੍ਰਾਪਤੀ ਹੀ ਸਭ ਕੁਝ ਹੈ, ਹੋਰ ਕੁਝ ਵੀ ਨਹੀਂ।